ਨਾ ਵੀ Sukh Johal ਦੇ ਚੈਸਟ ਦੇ ਵਿੱਚੋਂ ਦੁੱਧ ਆਉਂਦਾ ਹੈਗਾ।
ਬਿਨਾਂ ਨਾਂ ਤੋਂ ਹੀ ਚੱਲਣਗੇ ਬਾਈ।
ਤੁਹਾਡੇ ਤੁਹਾਡੇ ਏਰੀਆ ਦਾ ਬੰਦਾ ਕੈਲਿਸਥੈਨਿਕ ਕਰਦਾ।
ਹਾਂ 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 ਹਾਂ। ਹੂੰ, ਚੈਸਟ ਦੱਸਦੀ ਹੈ, ਨਿੱਪਲ ਦੱਸਦੇ ਆ।
ਪਤਾ ਲੱਗ ਗਿਆ ਗਾਇਨੋਜ਼ ਬਣੇ ਹੋਏ ਨੇ, ਮੈਨੂੰ ਲੱਗਦਾ ਜੇ ਗਾਇਨੋਜ਼ ਘੋਟੇ।
ਕਿਸੇ ਨੇ ਭੇਜੀ ਸੀ। ਹਾਂ।
Gurlovepreet ਤੇ Sukh Johal ਵਿਚਕਾਰ ਹੁਣ ਕੰਟਰੋਵਰਸੀ ਸ਼ੁਰੂ ਹੋ ਚੁੱਕੀ ਆ। Sukh Johal ਦੇ ਵਿਰੁੱਧ ਇੱਕ ਵੀਡੀਓ ਪਾਈ ਸੀ Gurlovepreet ਨੇ, ਇੱਕ ਪੋਡਕਾਸਟ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਮੁੰਡੇ ਦੇ ਜੋ ਕਿ ਸਟੀਰੋਇਡ ਕਰਦਾ ਗਾ, ਉਸ ਦੇ ਗਾਇਨੋਜ਼ ਬਣ ਚੁੱਕੇ ਨੇਗੇ, ਉਸ ਦੇ ਨਿੱਪਲ ਦੇ ਵਿੱਚੋਂ ਦੁੱਧ ਵੀ ਨਿਕਲ ਸਕਦਾ ਗਾ।
ਪਰ
ਉਹਨਾਂ ਨੇ ਕਿਤੇ ਵੀ ਇਹ ਮੈਂਸ਼ਨ ਨਹੀਂ ਕੀਤਾ ਸੀਗਾ ਕਿ ਉਹ Sukh Johal ਨੂੰ ਕਹਿ ਰਹੇ ਨੇਗੇ। ਇੰਸਟਾਗ੍ਰਾਮ ਪੇਜਾਂ ਵਾਲਿਆਂ ਨੇ ਚੱਕ ਕੇ ਇਹ ਚੀਜ਼ ਨੂੰ ਸ਼ੋਅ ਕਰ ਦਿੱਤਾ ਕਿ ਉਹ Sukh Johal ਨੂੰ ਹੀ ਕਹਿ ਰਹੇ ਨੇ, ਤੇ ਉਸ ਦਾ ਰਿਪਲਾਈ Sukh Johal ਨੇ ਹੁਣ ਆਪਣੀ ਵੀਡੀਓ ਦੇ ਵਿੱਚ ਕਰ ਦਿੱਤਾ ਗਾ। ਉਹਨਾਂ ਦੀ ਇੱਕ ਵੀਡੀਓ ਲਾਈ ਜੋ ਕਿ ਤੁਹਾਡੀ ਸਕਰੀਨ ਦੇ ਉੱਤੇ ਵੀ ਚੱਲ ਰਹੀ ਆ, ਤੇ Sukh Johal ਨੇ ਕਿਹਾ ਕਿ ਜੋ ਮੈਨੂੰ ਕਹਿੰਦੇ ਨੇ ਕਿ ਮੇਰੇ ਨਿੱਪਲ ਦੇ ਵਿੱਚੋਂ ਦੁੱਧ ਨਿਕਲਦਾ, ਆਹ ਦੇਖ ਲਓ, ਮੈਂ ਤੁਹਾਨੂੰ ਦੱਬ ਕੇ ਦਿਖਾ ਦਿੰਨਾ ਗਾ, ਮੇਰੇ ਕੋਈ ਵੀ ਦੁੱਧ ਨਹੀਂ ਨਿਕਲਦਾ ਗਾ। ਉਸ ਤੋਂ ਬਾਅਦ Gurlovepreet ਨੇ ਫਿਰ ਇੱਕ ਵੀਡੀਓ ਪਾਈ ਤੇ ਉਸ ਦੇ ਵਿੱਚ Gurlovepreet ਨੇ ਕਿਹਾ ਕਿ ਅਸੀਂ ਤੈਨੂੰ ਮੈਂਸ਼ਨ ਨਹੀਂ ਕੀਤਾ ਸੀਗਾ, ਬਾਕੀ ਜੇ ਇਹ ਗੱਲਬਾਤ ਆ ਤੂੰ ਨਾਲ ਦੀ ਨਾਲ ਰਿਪਲਾਈ ਕਰਨਾ ਸੀਗਾ, ਤੂੰ ਅੱਜ ਪੰਜ ਛੇ ਮਹੀਨਿਆਂ ਬਾਅਦੋਂ ਆਪਣਾ ਇਲਾਜ ਕਰਵਾ ਕੇ ਇਹ ਗੱਲ ਕਹਿਣਾ ਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਦੱਸਿਆ ਕਿ Sukh Johal ਨੇ ਆਪਣੇ ਹੀ ਚੈਨਲ ਦੇ ਉੱਤੇ ਵੀਡੀਓ ਪਾ ਕੇ ਇਹ ਕਨਫੈਸ ਕੀਤਾ ਗਾ ਕਿ ਮੈਂ ਇਹ ਸਸਤੇ ਸਟੀਰੋਇਡ ਲੈਂਦਾ ਸੀ, ਜਿਸ ਕਰਕੇ ਮੈਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ। ਬਾਕੀ ਹੁਣ Gurlovepreet ਨੇ ਇਹਨਾਂ ਨੂੰ ਪੋਡਕਾਸਟ ਕਰਨ ਲਈ ਕਿਹਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਨੌਲੇਜ ਘੱਟ ਆ ਤਾਂ ਆਪਾਂ ਆਹਮਣੋ ਸਾਹਮਣੇ ਬੈਠ ਕੇ ਇੱਕ ਪੋਡਕਾਸਟ ਕਰਦੇ ਹਾਂ, ਸਵਾਲ ਜਵਾਬ ਕਰਦੇ ਹਾਂ। ਤੇ Sukh Johal ਨੇ ਵੀ ਇਹ ਚੀਜ਼ ਨੂੰ ਕਿਹਾ ਕਿ ਹਾਂ, ਆਪਾਂ ਪੋਡਕਾਸਟ ਕਰਦੇ ਹਾਂ, ਮੇਰੀ ਹਲੇ ਟ੍ਰੇਨਿੰਗ ਚੱਲ ਰਹੀ ਆ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਪੋਡਕਾਸਟ ਕਰਨ ਲਈ ਰੈਡੀ ਹਾਂ। ਬਾਕੀ ਤੁਹਾਡਾ ਕੀ ਵਿਚਾਰ ਆ ਕਿ ਕੌਣ ਸਹੀ ਆ ਕੌਣ ਗਲਤ ਆ, ਤਾਂ ਪਲੀਜ਼ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ।